ਬਿੱਬਾ ਜੈਂਦਰ ਜੀ ਤੁਸੀਂ ਅੱਜ ਪੰਜਾਬ ਦੀਆਂ ਔਰਤਾਂ ਦੇ ਵਾਸਤੇ 1100 ਰੁਪਇਆ ਮੰਗਣ ਦੇ ਵਾਸਤੇ ਚੰਡੀਗੜ੍ਹ ਨੂੰ ਤੁਰੇ ਹੋ ਤੁਰਪੇ ਹੋਗੇ ਤੁਰਨ ਤੋਂ ਪਹਿਲਾਂ ਆਪਣੇ ਡੈਡੀ ਜੀ ਨੂੰ ਕੁਝ ਸਵਾਲ ਜਿਹੜੇ ਉਹ ਜ਼ਰੂਰ ਕਰ ਜਾਣਾ ਸਮੂਹ ਪੰਜਾਬ ਵਾਸੀਆਂ ਦੇ ਨੇ ਸਵਾਲ ਉਹਨਾਂ ਨੇ 17 ਦੇ ਵਿੱਚ ਉਹ ਝੂਠ ਬੋਲਿਆ ਪੰਜਾਬ ਦੇ ਲੋਕਾਂ ਦੇ ਨਾਲ ਅੱਜ ਉਹ ਭਾਜਪਾ ਦੇ ਵੱਡੇ ਆਗੂ ਨੇ ਇਸ ਕਰਕੇ ਸਵਾਲ ਉਹਨਾਂ ਦੇ ਉੱਤੇ ਬਣਦੇ ਨੇ ਜਿਹੜੀ ਪਾਰਟੀ 'ਚ ਤੁਸੀਂ ਹੋ ਉਹਦੇ 'ਚ ਅੱਜ ਤੁਹਾਡੇ ਡੈਡੀ ਜੀ ਨੇ ਔਰ ਉਹਨਾਂ ਨੂੰ ਇਹ ਪੁੱਛਣਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੈਪਟਨ ਨੇ ਸੌਹ ਚੁੱਕੀ ਘਰ-ਘਰ ਨੌਕਰੀ ਪੱਕੀ ਕਿੰਨੇ ਘਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਹ ਨੌਕਰੀ ਦਿੱਤੀ ਇਹ ਉਹਨਾਂ ਨੂੰ ਪੁੱਛ ਕੇ ਜਾਣਾ ਉਹਨਾਂ ਨੇ ਇਹ ਵੀ ਕਿਹਾ ਸੀਗਾ ਬੈਂਕਾਂ ਛੱਡੋ ਆੜਤੀਏ ਛੱਡੋ ਜੇ ਗਵਾਂਡੀਆਂ ਤੋਂ ਵੀ ਕਰਜ਼ਾ ਚੁੱਕਿਆ ਹੋਇਆ ਕਿਸਾਨਾਂ ਨੇ ਤੇ ਸਮੁੱਚਾ ਕਰਜ਼ਾ ਉਹ ਮਾਫ਼ ਹੋਊਗਾ ਪੁੱਛ ਕੇ ਜਾਣਾ ਆਪਣੇ ਡੈਡੀ ਜੀ ਨੂੰ ਕਿ ਉਸ ਕਰਜ਼ੇ ਮੁਆਫੀ ਦਾ ਕੀ ਬਣਿਆ ਤੇ ਉਹਨਾਂ ਨੇ ਬੇਰਜ਼ਗਾਰਾਂ ਨੂੰ ਮਹੀਨੇ ਦਾ ਪੱਤਾ ਦੇਣ ਦੀ ਗੱਲ ਵੀ ਕਹੀ ਸੀ ਸਾਰੇ ਕਾਰਡ ਮੌਜੂਦ ਨੇ ਜਿਹੜੇ ਪਰਵਾਏ ਸੀ ਉਹ ਪੱਤੇ ਦਾ ਕੀ ਬਣਿਆ ਸਭ ਤੋਂ ਉੱਪਰ ਉਹਨਾਂ ਨੇ ਗੁਟਕਾ ਸਾਹਬ ਦੀ ਸੌਂ ਚੁੱਕ ਕੇ ਇਹ ਗੱਲ ਕਹੀ ਸੀ ਕਿ ਚੌ ਹਫ਼ਤਿਆਂ ਦੇ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦੇਵਾਂਗਾ ਕੀ ਉਹ ਲੱਕ ਟੁੱਟਿਆ ਇਸ ਮੁੱਚੇ ਪੰਜਾਬ ਨੂੰ ਜਿਹੜਾ ਉਹ ਪਤਾ ਹੈ ਤੇ ਜਿੱਥੋਂ ਤੱਕ ਗੱਲ ਹੈ ਔਰਤਾਂ ਦੇ ਪੱਤੇ ਦੀ ਜਿਹੜੀ ਪਾਰਟੀ 'ਚ ਤੁਸੀਂ ਅੱਜ ਹੋ ਜਿਹਦੇ ਤੁਹਾਡੇ ਡੈਡੀ ਜੀ ਨੇ ਉਹਨੇ 15-15 ਲੱਖ ਰੁਪਈਆ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਉਣ ਦਾ ਜੁਮਲਾ ਛੱਡਿਆ ਸੀ ਸ਼ਾਇਦ ਹੋ ਸਕਦਾ ਕਿ ਤੁਸੀਂ ਅਜੇ ਤੱਕ ਉਹੀ 15-15 ਲੱਖ ਦੇ ਵਿੱਚੋਂ ਜਿਹੜਾ ਦੀ ਉਹ ਵਰਤਰੇ ਹੋਵੋ ਹਾਂ ਜਿੱਥੋਂ ਤੱਕ ਔਰਤਾਂ ਦੇ ਨਾਲ ਕੀਤੇ ਗਏ ਵਾਅਦੇ ਦੀ ਗੱਲ ਹੈ ਮਾਨ ਸਰਕਾਰ ਨੇ 5 ਸਾਲਾਂ ਦੇ ਵਿੱਚ ਇਹ ਦੇਣ ਦਾ ਵਾਅਦਾ ਕੀਤਾ ਸੀ ਤੇ ਉਹਦੇ ਉੱਤੇ ਉਹ ਪੂਰੇ ਤਰੀਕੇ ਦੇ ਨਾਲ ਕਾਇਮ ਹੈ ਉਹ ਦਿੱਤਾ ਜਾਊਗਾ ਤੇ ਹਾਂ ਜੇ ਉਹਨਾਂ ਜਿਹੜੀਆਂ ਔਰਤਾਂ ਦੀ ਲਿਸਟ ਦੇ ਵਿੱਚ ਤੁਸੀਂ ਨਾਮ ਲਿਖਾਉਣਾ ਜਾਂ ਉਹ ਗਵਾਂਡੀ ਮੁਲਕ ਵਾਲੇ ਅਰੂਸਾ ਆਂਟੀ ਜੀ ਦਾ ਨਾਮ ਲਿਖਾਉਣਾ ਉਹ ਵੀ ਦੱਸ ਦੇਣਾ ਬਿੱਬਾ ਜੈਨਦਰ ਜੀ ਤੁਸੀਂ ਅੱਜ ਪੰਜਾਬ ਦੀਆਂ ਔਰਤਾਂ ਦੇ ਵਾਸਤੇ 1100 ਰੁਪਇਆ ਮੰਗਣ ਦੇ ਵਾਸਤੇ ਚੰਡੀਗੜ੍ਹ ਨੂੰ ਤੁਰਿਓ ਤੁਰਪੇ ਹੋਗੇ ਤੁਰਨ ਤੋਂ ਪਹਿਲਾਂ ਆਪਣੇ ਡੈਡੀ ਜੀ ਨੂੰ ਕੁਝ ਸਵਾਲ ਜਿਹੜੇ ਉਹ ਜ਼ਰੂਰ ਕਰ ਜਾਣਾ ਸਮੂਹ ਪੰਜਾਬ ਵਾਸੀਆਂ ਦੇ ਨੇ ਸਵਾਲ ਉਹਨਾਂ ਨੇ 17 ਦੇ ਵਿੱਚ ਉਹ ਝੂਠ ਬੋਲਿਆ ਪੰਜਾਬ ਦੇ ਲੋਕਾਂ ਦੇ ਨਾਲ ਅੱਜ ਉਹ ਭਾਜਪਾ ਦੇ ਵੱਡੇ ਆਗੂ ਨੇ ਇਸ ਕਰਕੇ ਸਵਾਲ ਉਹਨਾਂ ਦੇ ਉੱਤੇ ਬਣਦੇ ਨੇ ਜਿਹੜੀ ਪਾਰਟੀ 'ਚ ਤੁਸੀਂ ਉਹ ਉਹਦੇ 'ਚ ਅੱਜ ਤੁਹਾਡੇ ਡੈਡੀ ਜੀ ਨੇ ਔਰ ਉਹਨਾਂ ਨੂੰ ਇਹ ਪੁੱਛਣਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੈਪਟਨ ਨੇ ਸੌਹ ਚੁੱਕੀ ਘਰ-ਘਰ ਨੌਕਰੀ ਪੱਕੀ ਕਿੰਨੇ ਘਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਹ ਨੌਕਰੀ ਦਿੱਤੀ ਇਹ ਉਹਨਾਂ ਨੂੰ ਪੁੱਛ ਕੇ ਜਾਣਾ ਉਹਨਾਂ ਨੇ ਇਹ ਵੀ ਕਿਹਾ ਸੀਗਾ ਬੈਂਕਾਂ ਛੱਡੋ ਆੜਤੀਏ ਛੱਡੋ ਜੇ ਗਵਾਂਡੀਆਂ ਤੋਂ ਵੀ ਕਰਜ਼ਾ ਚੁੱਕਿਆ ਹੋਇਆ ਕਿਸਾਨਾਂ ਨੇ ਤੇ ਸਮੁੱਚਾ ਕਰਜ਼ਾ ਉਹ ਮੁਆਫ ਹੋਊਗਾ ਪੁੱਛ ਕੇ ਜਾਣਾ ਆਪਣੇ ਡੈਡੀ ਜੀ ਨੂੰ ਕਿ ਉਸ ਕਰਜ਼ੇ ਮੁਆਫੀ ਦਾ ਕੀ ਬਣਿਆ ਤੇ ਉਹਨਾਂ ਨੇ ਬੇਰੁਜ਼ਗਾਰਾਂ ਨੂੰ ਮਹੀਨੇ ਦਾ ਪੱਤਾ ਦੇਣ ਦੀ ਗੱਲ ਵੀ ਕਹੀ ਸੀ ਸਾਰੇ ਕਾਰਡ ਮੌਜੂਦ ਨੇ ਜਿਹੜੇ ਪਰਵਾਏ ਸੀ ਉਹ ਪੱਤੇ ਦਾ ਕੀ ਬਣਿਆ ਸਭ ਤੋਂ ਉੱਪਰ ਉਹਨਾਂ ਨੇ ਗੁਟਕਾ ਸਾਹਿਬ ਦੀ ਸੌਂ ਚੁੱਕ ਕੇ ਇਹ ਗੱਲ ਕਹੀ ਸੀ ਕਿ 24 ਹਫ਼ਤਿਆਂ ਦੇ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦਊਗਾ ਕਿ ਉਹ ਲੱਖ ਟੁੱਟਿਆ ਇਸ ਮੁੱਚੇ ਪੰਜਾਬ ਨੂੰ ਜਿਹੜਾ ਉਹ ਪਤਾ ਹੈ ਤੇ ਜਿੱਥੋਂ ਤੱਕ ਗੱਲ ਹੈ ਔਰਤਾਂ ਦੇ ਭੱਤੇ ਦੀ ਜਿਹੜੀ ਪਾਰਟੀ 'ਚ ਤੁਸੀਂ ਅੱਜ ਉਹ ਜਿਹਦੇ ਤੁਹਾਡੇ ਡੈਡੀ ਜੀ ਨੇ ਉਹਨੇ 15-15 ਲੱਖ ਰੁਪਈਆ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਉਣ ਦਾ ਜੁਮਲਾ ਛੱਡਿਆ ਸੀ ਸ਼ਾਇਦ ਹੋ ਸਕਦਾ ਕਿ ਤੁਸੀਂ ਅਜੇ ਤੱਕ ਉਹੀ 15-15 ਲੱਖ ਦੇ ਵਿੱਚੋਂ ਜਿਹੜਾ ਜੀ ਉਹ ਵਰਤ ਰਹੇ ਹੋ ਹਾਂ ਜਿੱਥੋਂ ਤੱਕ ਔਰਤਾਂ ਦੇ ਨਾਲ ਕੀਤੇ ਗਏ ਵਾਅਦੇ ਦੀ ਗੱਲ ਹੈ ਮਾਨ ਸਰਕਾਰ ਨੇ 5 ਸਾਲਾਂ ਦੇ ਵਿੱਚ ਇਹ ਦੇਣ ਦਾ ਵਾਅਦਾ ਕੀਤਾ ਸੀ ਤੇ ਉਹਦੇ ਉੱਤੇ ਉਹ ਪੂਰੇ ਤਰੀਕੇ ਦੇ ਨਾਲ ਕਾਇਮ ਹੈ ਉਹ ਦਿੱਤਾ ਜਾਊਗਾ ਤੇ ਹਾਂ ਜੇ ਉਹਨਾਂ ਜਿਹੜੀਆਂ ਔਰਤਾਂ ਦੀ ਲਿਸਟ ਦੇ ਵਿੱਚ ਤੁਸੀਂ ਨਾਮ ਲਿਖਾਉਣਾ ਜਾਂ ਉਹ ਗਵਾਂਡੀ ਮੁਲਕ ਵਾਲੇ ਰੂਸਾ ਆਂਟੀ ਜੀ ਦਾ ਨਾਮ ਲਿਖਾਉਣਾ ਉਹ ਵੀ ਦੱਸ ਦੇਣਾ ਬਿੱਬਾ ਜੈਨਦਰ ਜੀ ਤੁਸੀਂ ਅੱਜ ਪੰਜਾਬ ਦੀਆਂ ਔਰਤਾਂ ਦੇ ਵਾਸਤੇ 1100 ਰੁਪਇਆ ਮੰਗਣ ਦੇ ਵਾਸਤੇ ਚੰਡੀਗੜ੍ਹ ਨੂੰ ਤੁਰਿਓ ਤੁਰਪੇ ਹੋਗੇ ਤੁਹਾਨੂੰ ਤੋਂ ਪਹਿਲਾਂ ਆਪਣੇ ਡੈਡੀ ਜੀ ਨੂੰ ਕੁਝ ਸਵਾਲ ਜਿਹੜੇ ਉਹ ਜ਼ਰੂਰ ਕਰ ਜਾਣਾ ਸਮੂਹ ਪੰਜਾਬ ਵਾਸੀਆਂ ਦੇ ਨੇ ਸਵਾਲ ਉਹਨਾਂ ਨੇ 17 ਦੇ ਵਿੱਚ ਉਹ ਝੂਠ ਬੋਲਿਆ ਪੰਜਾਬ ਦੇ ਲੋਕਾਂ ਦੇ ਨਾਲ ਅੱਜ ਉਹ ਭਾਜਪਾ ਦੇ ਵੱਡੇ ਆਗੂ ਨੇ ਇਸ ਕਰਕੇ ਸਵਾਲ ਉਹਨਾਂ ਦੇ ਉੱਤੇ ਬਣਦੇ ਨੇ ਜਿਹੜੀ ਪਾਰਟੀ 'ਚ ਤੁਸੀਂ ਹੋ ਉਹਦੇ 'ਚ ਅੱਜ ਤੁਹਾਡੇ ਡੈਡੀ ਜੀ ਨੇ ਔਰ ਉਹਨਾਂ ਨੂੰ ਇਹ ਪੁੱਛਣਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੈਪਟਨ ਨੇ ਸੌਹ ਚੁੱਕੀ ਘਰ ਘਰ ਨੌਕਰੀ ਪੱਕੀ ਕਿੰਨੇ ਘਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਹ ਨੌਕਰੀ ਦਿੱਤੀ ਇਹ ਉਹਨਾਂ ਨੂੰ ਪੁੱਛ ਕੇ ਜਾਣਾ ਉਹਨਾਂ ਨੇ ਇਹ ਵੀ ਕਿਹਾ ਸੀਗਾ ਬੈਂਕਾਂ ਛੱਡੋ ਆੜਤੀਏ ਛੱਡੋ ਜੇ ਗਵਾਂਡੀਆਂ ਤੋਂ ਵੀ ਕਰਜ਼ਾ ਚੁੱਕਿਆ ਹੋਇਆ ਕਿਸਾਨਾਂ ਨੇ ਤੇ ਸਮੁੱਚਾ ਕਰਜ਼ਾ ਉਹ ਮਾਫ਼ ਹੋਊਗਾ ਪੁੱਛ ਕੇ ਜਾਣਾ ਆਪਣੇ ਡੈਡੀ ਜੀ ਨੂੰ ਕਿ ਉਸ ਕਰਜ਼ੇ ਮੁਆਫੀ ਦਾ ਕੀ ਬਣਿਆ ਤੇ ਉਹਨਾਂ ਨੇ ਬੇਰਜ਼ਗਾਰਾਂ ਨੂੰ ਮਹੀਨੇ ਦਾ ਪੱਤਾ ਦੇਣ ਦੀ ਗੱਲ ਵੀ ਕਹੀ ਸੀ ਸਾਰੇ ਕਾਰਡ ਮੌਜੂਦ ਨੇ ਜਿਹੜੇ ਪਰਵਾਏ ਸੀ ਉਹ ਪੱਤੇ ਦਾ ਕੀ ਬਣਿਆ ਸਭ ਤੋਂ ਉੱਪਰ ਉਹਨਾਂ ਨੇ ਗੁਟਕਾ ਸਾਫ ਦੀ ਸੌਂ ਚੁੱਕ ਕੇ ਇਹ ਗੱਲ ਕਹੀ ਸੀ ਕਿ 24 ਹਫ਼ਤਿਆਂ ਦੇ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦਊਗਾ ਕੀ ਉਹ ਲੱਕ ਟੁੱਟਿਆ ਇਸ ਮੁੱਚੇ ਪੰਜਾਬ ਨੂੰ ਜਿਹੜਾ ਉਹ ਪਤਾ ਹੈ ਤੇ ਜਿੱਥੋਂ ਤੱਕ ਗੱਲ ਹੈ ਔਰਤਾਂ ਦੇ ਪੱਤੇ ਦੀ ਜਿਹੜੀ ਪਾਰਟੀ 'ਚ ਤੁਸੀਂ ਅੱਜ ਉਹ ਜਿਹਦੇ ਤੁਹਾਡੇ ਡੈਡੀ ਜੀ ਨੇ ਉਨੇ 15-15 ਲੱਖ ਰੁਪਇਆ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਉਣ ਦਾ ਜੁਮਲਾ ਛੱਡਿਆ ਸੀ ਸ਼ਾਇਦ ਹੋ ਸਕਦਾ ਕਿ ਤੁਸੀਂ ਅਜੇ ਤੱਕ ਉਹੀ 15-15 ਲੱਖ ਦੇ ਵਿੱਚੋਂ ਜਿਹੜਾ ਜੀ ਉਹ ਵਰਤਰੇ ਹੋਵੋ ਹਾਂ ਜਿੱਥੋਂ ਤੱਕ ਔਰਤਾਂ ਦੇ ਨਾਲ ਕੀਤੇ ਗਏ ਵਾਅਦੇ ਦੀ ਗੱਲ ਹੈ ਮਾਨ ਸਰਕਾਰ ਨੇ 5 ਸਾਲਾਂ ਦੇ ਵਿੱਚ ਇਹ ਦੇਣ ਦਾ ਵਾਅਦਾ ਕੀਤਾ ਸੀ ਤੇ ਉਹਦੇ ਉੱਤੇ ਉਹ ਪੂਰੇ ਤਰੀਕੇ ਦੇ ਨਾਲ ਕਾਇਮ ਹੈ ਉਹ ਦਿੱਤਾ ਜਾਊਗਾ ਤੇ ਹਾਂ ਜੇ ਉਹਨਾਂ ਜਿਹੜੀਆਂ ਔਰਤਾਂ ਦੀ ਲਿਸਟ ਦੇ ਵਿੱਚ ਤੁਸੀਂ ਨਾਮ ਲਿਖਾਉਣਾ ਜਾਂ ਗਵਾਂਡੀ ਮੁਲਕ ਵਾਲੇ ਰੂਸਾ ਆਂਟੀ ਜੀ ਦਾ ਨਾਮ ਲਿਖਾਉਣਾ ਉਹ ਵੀ ਦੱਸ ਦੇਣਾ